ਰਹਿਣ ਵਾਲੇ?
ਗੁਰਮੀਤ ਸਿੰਘ, ਪਿੰਡ ਬੋਲੇਵਾਲ ਆ ਡੇਰਾ ਸਾਡਾ ਤਰਨਾ ਦਾ। ਹਾਂਜੀ।
ਕੀ ਕਹਿਣਾ ਚਾਹੁੰਦੇ?
ਸਾਡਾ ਡੇਰਾ ਜੀ ਆ ਭੱਠੇ ਤੋਂ ਜਿਹੜੀ ਮਹਿਮਦ ਵਾਲੀ ਸੜਕ ਵਾ ਬੋਲੇਵਾਲ ਨੂੰ ਜਾਂਦੀ, ਉੱਥੇ ਅਸੀਂ ਰਹਿੰਦੇ ਆ। ਰੋਜ਼ ਕੋਈ ਨਾ ਕੋਈ ਵਾਰਦਾਤ ਹੁੰਦੀ ਆ, ਕਦੇ ਕਿਸੇ ਦੇ ਪੈਸੇ ਖੋਹ ਲੈਂਦੇ ਆ, ਕਿਸੇ ਦੇ ਕੁਛ ਕਰ ਲੈਂਦੇ, ਕਦੇ ਕੁਛ ਕਰ ਲੈਂਦੇ ਆ। ਅਸੀਂ ਇਹੋ ਕਹਿਣਾ ਚਾਹੁੰਦੇ ਪ੍ਰਸ਼ਾਸਨ ਨੂੰ, ਸਰਕਾਰ ਨੂੰ ਕਹਿਣਾ ਚਾਹੁੰਦੇ ਆ ਵੀ ਤੁਸੀਂ ਵੱਧ ਤੋਂ ਵੱਧ ਇੱਥੇ ਪੁਲਿਸ ਦੀ ਗਸ਼ਤ ਵਧਾਓ ਤੇ ਬੰਦੇ ਸੁਰੱਖਿਅਤ ਰਹਿਣ। ਅਸੀਂ ਇੱਥੇ ਲਾਗੇ ਛਾਗੇ ਰਹਿੰਦੇ ਆ, ਰੋਜ਼ ਹੀ ਵੇਖਦੇ ਆ, ਕਦੇ ਕਿਸੇ ਨੂੰ ਕੁੱਟਮਾਰ ਕਰਦੇ ਆ, ਕਿਸੇ ਨੂੰ ਕੁਛ ਕਰਦੇ, ਕਿਸੇ ਨੂੰ ਕੁਛ ਕਰਦੇ ਆ। ਸਾਡਾ ਇਹੋ ਫਰਮਾਇਸ਼ ਵਾ ਵੀ ਵੱਧ ਤੋਂ ਵੱਧ ਮਹਾਰਾਜ ਜੀ, ਸਰਕਾਰ ਜਾਂ ਪ੍ਰਸ਼ਾਸਨ। ਆ ਵੇਖੋ ਸਾਡੇ ਘਰ ਦੇ ਸਾਹਮਣੇ ਸਭ ਕੱਲ੍ਹ ਕੋਈ ਸਰਵੇਅਰ ਹੀ ਬੋਟਰ ਮਿਲ ਦਾ, ਉਹਨੂੰ ਮਾਰ ਗਏ, ਇੱਕ ਨੂੰ ਲੁੱਟ ਲੱਟ ਕੇ ਚਲ ਗਏ ਤੇ ਬਹੁਤ ਜ਼ਿਆਦਾ ਮਾੜੀ ਵਾਰਦਾਤ ਹੋਣ ਡਈ। ਅਸੀਂ ਤੇ ਡਰਦੇ ਘਰੋਂ ਬਾਹਰ, ਅਸੀਂ ਤੇ ਜਦੋਂ ਦਬਕਾ ਦੁਬਕਾ ਮਾਰਦੇ ਆ, ਉਦੋਂ ਨੂੰ ਮੋਟਰਸਾਈਕਲ ਲੈ ਕੇ ਭੱਜ ਜਾਂਦੇ ਅਗਲੇ। ਗਸ਼ਤ ਹੁੰਦੀ ਜੀ, ਕੋਈ ਕੋਈ ਕਿਸੇ ਨੂੰ ਬੰਦੇ ਨੂੰ ਫੜਨ ਆਉਂਦੇ ਪਿੰਡ 'ਚ, ਉਦੋਂ ਗਸ਼ਤ ਹੁੰਦੀ, ਕੋਈ ਗਸ਼ਤ ਨਹੀਂ ਇੱਥੇ, ਲੈਣਾ ਦੇਣਾ ਕੱਖ ਨਹੀਂ ਗਾ। ਬਹੁਤ ਜ਼ਿਆਦੀ ਮਸ਼ਹੂਰ ਹੋ ਗਈ ਆ ਨਹਿਰ ਦਾ ਕਰਕੇ, ਸਮੈਕੀ ਸਮੈਕ ਪੀਂਦੇ ਆ ਇੱਥੇ, ਕੋਈ ਇਹਦੇ ਭੋਮਾ ਵਾ, ਉੱਥੋਂ ਲਿਆ ਕੇ ਸਮੈਕ ਪੀ ਜਾਂਦੇ ਆ ਤੇ ਨਾ ਤਾਂ ਕਿਸੇ ਦੀ ਗੱਲ ਸੁਣਦੇ ਨਾ ਹੋਰ।
ਮੇਰਾ ਨਾਂ ਗੁਰਨਾਮ ਸਿੰਘ ਜੀ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਭੱਠੇ ਤੋਂ ਜਿਹੜੀ ਮੇਨ ਤੋਂ ਸੜਕ ਜਾਂਦੀ ਨਾ ਬੋਲੇਵਾਲ ਨੂੰ, ਇਹਦੇ ਉੱਤੇ ਰੋਜ਼ ਇੱਕ ਵਾਰਦਾਤ ਹੁੰਦੀ ਆ। ਕਦੀ ਪੈਸੇ ਖੋਹ ਲੈਂਦੇ, ਕਦੀ ਮੋਟਰਸਾਈਕਲ ਖੋਹ ਲੈਂਦੇ ਆ, ਬੰਦਿਆਂ ਨੂੰ ਮਾਰਦੇ ਆ, ਕੁੱਟਦੇ ਆ, ਨਾਲੇ ਸੱਟਾਂ ਲਾਉਂਦੇ ਆ। ਤੇ ਇਹਦਾ ਪੁਲਿਸ ਤੋਂ ਕਦੀ ਪੁਲਿਸ ਤਾਂ ਕਦੀ ਵੜੀ ਨਹੀਂ ਨਾ ਇਹ ਰੋਡ ਨੂੰ। ਉਹ ਬਹੁਤ ਮਾੜਾ ਹਾਲ ਆ। 5 ਵਜੇ ਤੋਂ ਬਾਅਦ ਬੰਦਾ ਨਿਕਲ ਨਹੀਂ ਸਕਦਾ ਜੀ, 5 ਵਜੇ ਤੋਂ ਬਾਅਦ ਨਹੀਂ ਨਿਕਲ ਸਕਦਾ। ਤੇ ਆਹ ਰਾਤ ਦੀ ਵਾਰਦਾਤ ਹੋਈ ਆ ਜੀ, ਦੋ ਬੰਦੇ, ਇੱਕ ਬੰਦਾ ਕਤਲ ਕਰਤਾ ਵਾ, ਮਾਰਤਾ, ਇੱਕ ਨੂੰ ਸੱਟਾਂ ਲੱਗੀਆਂ ਵਾ। ਹਾਂਜੀ।
ਕੌਣ ਸੀ ਜਿਹਨਾਂ ਦਾ ਕਤਲ ਹੋਇਆ, ਕੌਣ ਸੀ?
ਇਹ ਹਿਮਾਚਲ ਦੇ ਕੋਈ ਦੱਸਦੇ ਆ ਜੀ, ਇੱਥੇ ਜਿੰਨਾ ਉੱਥੇ ਜਾਣਕਾਰ ਬੰਦੇ ਹੈਗੇ ਸੀ। ਹਾਂਜੀ, ਹਿਮਾਚਲ।
ਤੇ ਕੀ ਕੰਮ ਕੀ ਕਰਦੇ?
ਇਸ ਮਿਲ 'ਚ ਲੱਗਾ ਸੀ ਬੰਦਾ, ਦੱਸਦੇ ਸਰਵੇਅਰ ਸੀ।
ਕਿਹੜੇ ਮਿਲ 'ਚ?
ਬੁੱਟਰ ਮਿਲ ਚ। ਤਾਂ ਕਰਦੇ ਵੀ ਇਹਦਾ ਕੋਈ ਸੁਧਾਰ ਹੋਣਾ ਚਾਹੀਦਾ ਪੁਲਿਸ ਨੂੰ, ਜਿਹੜਾ ਬਾਰੇ ਕੋ ਰਾਤ ਨੂੰ ਲੋਕਾਂ ਨੂੰ ਡਰ ਹੋਵੇ। ਇੱਥੇ ਤਾਂ ਦਿਨੇ ਚੋਰ ਘੁੰਮਦੇ ਆ ਜੀ, 5 ਵਜੇ ਤੋਂ ਬਾਅਦ ਚੋਰ ਘੁੰਮਦੇ ਆ ਰੋਡ ਤੇ, ਤਿੰਨ ਤਿੰਨ ਚਾਰ ਚਾਰ ਜਣੇ, ਤਿੰਨ ਤਿੰਨ ਮੋਟਰਸਾਈਕਲ ਹੁੰਦੇ ਆ, ਦੋ ਦੋ ਤਿੰਨ ਤਿੰਨ, ਬਸ ਏਦਾਂ ਗੇੜੇ ਲਾਉਂਦੇ ਆ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੋਲੇਵਾਲ ਆਪਣਾ ਜਿਹੜਾ ਪੜਾਅ ਵਾ, ਮਿਸ਼ਲ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ, ਉਹਨਾਂ ਦੇ ਪੜਾਅ ਦੇ ਉੱਤੇ ਇੱਥੇ ਅਸੀਂ ਜਿਹੜਾ ਸੇਵਾ ਕਰਦੇ ਆ। ਤੇ ਅਸੀਂ ਇਹ ਬੇਨਤੀ ਕਰਨੀ ਚਾਹੁੰਦੇ ਆ ਪ੍ਰਸ਼ਾਸਨ ਨੂੰ ਕਿ ਆਹ ਜਦੋਂ ਦਾ ਸਾਡਾ ਰੋਡ ਬਣਿਆ ਵਾ ਨਾ, ਚਲੋ ਤੰਗੀ ਵੀ ਬੜੀ ਸੀ, ਕੱਚਾ ਰਸਤਾ ਸੀ, ਤੇ ਜਦੋਂ ਦਾ ਰਸਤਾ ਇਹ ਪੱਕਾ ਹੋਇਆ ਵਾ, ਇੰਨੀ ਮਤਲਬ ਕਿ ਲੁੱਟ ਖਸੁੱਟ ਇੱਥੇ ਚੱਲਣ ਡਈ ਆ। ਜੇ ਕੋਈ ਗਰੀਬ ਗੁਰਬਾ ਮੋਟਰਸਾਈਕਲ ਤੇ ਜਾਂਦਾ ਵਾ ਤੇ ਲੁਟੇਰੇ ਜਿਹੜੇ ਆ, ਉਸੇ ਵੇਲੇ ਜਿੱਥੇ ਵੀ ਇਹਨਾਂ ਦਾ ਜ਼ੋਰ ਪੈਂਦਾ ਵਾ, ਆਪਣੀ ਮਾਰ ਧਾੜ ਕਰਕੇ ਤੇ ਜਿਹੜਾ ਵਾ ਵੀ 500, 700, 1000 ਰੁਪਈਏ ਬਦਲੇ ਜਿਹੜਾ ਵਾ ਵੀ ਬੰਦੇ ਨੂੰ ਸੱਟਾਂ ਲਾ ਦੇਣੀਆਂ। ਉਹ ਨਹੀਂ ਵੇਖਣਾ ਕਿ ਬੰਦੇ ਦਾ ਕੀ ਨੁਕਸਾਨ ਹੋਣ ਡਿਆ। ਹੁਣ ਕੱਲ੍ਹ ਜਿਹੜਾ ਵਾ ਵੀ ਸਾਡੇ ਇੱਥੇ ਆ ਰਾਹ ਦੇ ਲਾਗੇ ਹੀ ਜਿਹੜਾ ਵਾ ਵੀ ਇਹ 6 ਵਜੇ ਦਾ ਟਾਈਮ ਸੀ ਜਦੋਂ ਨਿਤਨੇਮ ਨੂੰ ਚੱਲੇ ਆ, ਨਿਤਨੇਮ ਕਰਨ ਚੱਲੇ ਆ, ਗੁਰਦੁਆਰਾ ਸਾਹਿਬ ਡਿਊਟੀ ਕਰਦੇ ਤੇ ਇੱਥੇ ਜਿਹੜਾ ਵਾ ਵੀ ਬੰਦੇ ਦੀ ਡੈਥ ਹੋਈ ਪਈ ਆ। ਪਤਾ ਨਹੀਂ ਗੋਲੀਆਂ ਮਾਰੀਆਂ, ਕੀ ਵਿਚਾਰਾ ਕਿੱਧਰੋਂ ਆਇਆ ਤੇ ਕੀ ਉਹਦੇ ਨਾਲ ਬਣਿਆ ਵਾ। ਤੇ ਇਸ ਕਰਕੇ ਜਿਹੜਾ ਵਾ ਵੀ ਸਾਡੀ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇੱਥੇ ਕੋਈ ਨਾ ਕੋਈ ਜਿਹੜਾ ਵਾ ਵੀ ਜਾਂ ਚੌਂਕੀ ਦਾ ਪਹਿਰਾ, ਪੁਲਿਸ ਵਾਲਿਆਂ, ਕੋਈ ਵੀ ਜਿਹੜਾ ਵਾ ਮੈਂਬਰਾਂ ਸਰਪੰਚਾਂ ਨੂੰ ਵੀ ਬੇਨਤੀ ਆ ਵੀ ਭਾਈ ਇੱਧਰ ਧਿਆਨ ਦੇਣ ਦੀ ਲੋੜ ਆ ਤੇ ਤੁਸੀਂ ਜਿਹੜਾ ਵਾ ਵੀ ਇੱਧਰ ਜਿਹੜਾ ਵਾ ਵੀ ਜ਼ਰੂਰ ਕੋਈ ਨਾ ਕੋਈ ਜਿਹੜਾ ਵਾ ਵੀ ਆਪਣਾ ਬੰਦੋਬਸਤ ਕਰੋ ਤੇ ਇੱਥੇ ਜਿਹੜਾ ਵਾ ਵੀ ਪਹਿਰਾ ਦਿੱਤਾ ਜਾਵੇ। ਬਹੁਤ ਵਾਰਦਾਤਾਂ ਹੁੰਦੀਆਂ ਇੱਥੇ। ਮਹਿਮਦ ਪਿੰਡ ਦੇ ਵਿੱਚੋਂ ਜਿਹੜਾ ਵਾ ਇੱਕ ਵਿਚਾਰਾ ਵਿਅਕਤੀ ਭਾਈ ਅਮਰੀਕ ਸਿੰਘ ਮਿਸਤਰੀ, ਉਹਦਾ ਵੀ ਜਿਹੜਾ ਪਿੱਛੇ ਜਿਹੜਾ ਵਾ ਇਦਾਂ ਹੀ ਲੁੱਟ ਖਸੁੱਟ ਹੋਈ, ਉਹਨੂੰ ਜਿਹੜਾ ਇਦਾਂ ਪਏ ਆ ਮੁੰਡੇ ਤੇ 4000 ਰੁਪਈਆ ਉਹਦਾ ਵਿਚਾਰੇ ਦਾ ਬਟੂਏ ਦੇ ਵਿੱਚੋਂ ਕੱਢ ਕੇ ਲੈ ਗਏ, ਮੋਬਾਈਲ ਵੀ ਲੈ ਗਏ, ਮੋਟਰਸਾਈਕਲ ਵੀ ਸੁੱਟਤਾ ਤੇ ਸੱਟ ਲੱਗਣੀ ਜਿਹੜੀ ਉਹ ਵੱਖਰੀ। ਇਦਾਂ ਦੋ ਤਿੰਨ ਵਾਰਦਾਤਾਂ ਮਹਿਮਦ ਪਿੰਡ ਦੇ ਵਿੱਚ ਵੀ ਹੋਈਆਂ। ਇੱਕ ਦੇ ਤੇ ਵਿਚਾਰੇ ਦੇ ਸਾਈਕਲ ਸੁੱਟਿਆ ਤੇ ਉਹਦੇ ਲੱਕ ਦੇ ਵਿੱਚ ਸੱਟ ਲੱਗ ਗਈ ਆ। ਉਹ ਪਤਾ ਨਹੀਂ ਉਹਦਾ ਮਣਕਣਾ ਟੁੱਟਾ ਵਾ ਵਿਚਾਰੇ ਗਰੀਬ ਦਾ ਕਿ ਸੰਗਲੀ ਟੁੱਟੀ ਆ, ਬੁਰੀ ਹਾਲਤ ਆ। ਤੇ ਇਸ ਕਰਕੇ ਜਿਹੜੀ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਭਾਈ ਇੱਧਰ ਬਹੁਤ
ਸਾਡੇ ਮੁੰਡੇ ਦਾ ਮੋਟਰਸਾਈਕਲ ਖੋਹ ਲਿਆ ਸੀ।
ਕਿੱਥੋਂ ਜੀ?
ਥੋਣਾ ਲਾਗੋਂ। ਕਿਹਾ ਪਤਾ ਨੀ ਕਿੱਧਰ ਨੂੰ।
ਅੱਛਾ।
ਤੇ ਖੋਹ ਕੇ ਲੈ ਗਏ।
ਕਿੰਨੇ ਵਜੇ ਦੀ ਗੱਲ ਹੈ?
ਮੈਨੂੰ ਪਤਾ ਨਹੀਂ ਕਿੰਨੇ ਵਜੇ, ਮੈਂ ਰਾਤੀ ਹਨੇਰੇ ਗਿਆ ਇੱਥੋਂ।
ਅੱਛਾ ਜੀ। ਤੇ ਕੀ ਮੰਗ ਕਰਦੇ ਹੋ?
ਹਾਂਜੀ, ਇਹੋ ਹੀ ਮੋਟਰਸਾਈਕਲ ਦੀ ਮੰਗ ਕਰਦੇ ਆ ਕਿ ਵੀ ਉਹਦੀ ਬਾਂਹ ਵੱਢੀ ਅੱਗੇ ਹੀ। ਮੈਨੂੰ ਆਪ ਆਖਣ ਡਏ ਰਾਤੀ ਉਹ ਵੀ ਸੋਤੇ ਸੋਤੇ ਚੱਲ ਜਾ ਕਰ। ਮੇਰੇ ਆਪ ਵਿੱਚ ਬੋਝੇ ਫੋਲਿਆ ਨੁੱਕਰ ਤੇ ਉਹਨਾਂ ਨੇ। ਬਾਬਾ ਜੀ ਆਖਣਾ ਨੀ, ਆਖਣ ਆਂਦੇ ਪੈਸੇ ਦੇ ਕੇ ਦਾਤਰ ਮਾਰਨੇ। ਤੇ ਪੁਲਿਸ ਵਾਲਾ ਚਾਹੀਦੀ ਓਦਾਂ ਤਕਾਲਾਂ ਵਿੱਚ।
ਉਹ ਇਦਾਂ ਸੀਗੇ, ਰਾਣਾ ਸ਼ੂਗਰ ਮਿਲ ਦੇ ਦੋ ਕਰਮਚਾਰੀ ਮੋਟਰਸਾਈਕਲ ਦੇ ਉੱਤੇ ਆ ਰਹੇ ਸੀਗੇ ਜੀ, ਤੇ ਜਦੋਂ ਉਹ ਪਿੰਡ ਬੋਲੇਵਾਲ ਤੋਂ ਥੋੜਾ ਜਿਹਾ ਅੱਗੇ ਪਹੁੰਚੇ ਜੀ, ਤੇ ਉੱਥੇ ਤਿੰਨ ਅਣਪਛਾਤੇ ਨੌਜਵਾਨਾਂ ਨੂੰ ਉਹਨਾਂ ਤੋਂ ਲੁੱਟ ਖੋਹ ਕਰਨ ਦੀ ਨੀਤ ਦੇ ਨਾਲ ਉਹਨਾਂ ਤੇ ਗੋਲੀ ਚਲਾਈ ਗਈ ਹੈ, ਜਿਹਤੇ ਇੱਕ ਕਰਮਚਾਰੀ ਦੇ ਗੋਲੀ ਲੱਗ ਗਈ ਹੈ ਜੀ, ਤੇ ਉਹਨੂੰ ਉਹ ਨਿੱਜੀ ਹਸਪਤਾਲ ਲੈ ਕੇ ਗਏ ਸੀ, ਜਿੱਥੇ ਬਾਅਦ ਵਿੱਚ ਸਾਨੂੰ ਪਤਾ ਲੱਗਾ ਕਿ ਉਹਦੀ ਮਹਿਤਾ ਵਿਖੇ ਨਿੱਜੀ ਹਸਪਤਾਲ ਮੌਤ ਹੋ ਗਈ ਆ। ਅਸੀਂ ਤੁਰੰਤ ਪੁਲਿਸ ਪਾਰਟੀ ਮੌਕਾ ਤੇ ਪਹੁੰਚ ਕੇ, ਠੀਕ ਹੈ ਜੀ, ਮੌਕੇ ਤੇ ਪਹੁੰਚੀ, ਫਿਰ ਹਸਪੀਟਲ ਲੈ ਕੇ ਜਾ ਕੇ ਉਹਨਾਂ ਦੇ ਸਟੇਟਮੈਂਟ ਲਿਖ ਕੇ ਪਰਚਾ ਦਰਜ ਕਰ ਦਿੱਤਾ ਅਣਪਛਾਤੇ ਵਿਅਕਤੀਆਂ ਦੇ ਖਿਲਾਫ। ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਆ ਤੇ ਤਫਤੀਸ਼ ਕੀਤੀ ਜਾ ਰਹੀ ਹੈ, ਜਲਦੀ ਤੋਂ ਜਲਦੀ ਅਣਪਛਾਤੇ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਜਾਊਗਾ। ਨਹੀਂ, ਨਹੀਂ, ਇਹ ਲੁੱਟ ਖੋਹ ਦੀ ਨੀਤ ਨਾਲ ਹੀ ਉਹਨਾਂ ਨੂੰ ਉਹਨਾਂ ਨੇ ਮਾਰਿਆ, ਗੋਲੀ ਮਾਰੀ।
ਕਿੰਨੇ ਜਾਣੇ ਸੀ ਮੁਲਾਜ਼ਮ ਜਿਹੜੇ ਉਹ?
ਦੋ ਜਣੇ ਸੀ ਮੋਟਰਸਾਈਕਲ ਤੇ ਜੀ।
ਤੇ ਦੂਸਰੇ ਦੇ ਵੀ ਕੋਈ ਗੋਲੀ ਲੱਗੀ ਜਾਂ?
ਨਹੀਂ, ਦੂਸਰੇ ਦੇ ਨਹੀਂ ਲੱਗੀ ਜੀ। ਉਹਦਾ ਉਹ ਦੂਸਰਾ ਜਿਹੜਾ ਸੀ, ਉਹਦੀ ਸਟੇਟਮੈਂਟ ਲਿਖ ਕੇ ਤੇ ਮੁਕੱਦਮਾ ਦਰਜ ਕੀਤਾ ਜੀ।
ਕਿੱਥੋਂ ਦੇ ਸੀ?
ਇਹ ਇੱਕ ਤਾਂ ਹਿਮਾਚਲ ਦਾ ਰਹਿਣ ਵਾਲਾ ਸੀ, ਜਿਹਦੇ ਬਿਆਨਾਂ ਤੇ ਮੁਕੱਦਮਾ ਦਰਜ ਕੀਤਾ ਜੀ, ਤਾਂ ਜਿਹਦੀ ਮੌਤ ਹੋਈ ਆ ਜੀ, ਉਹ ਉੱਤਰਾਖੰਡ ਦਾ ਰਹਿਣ ਵਾਲਾ ਸੀਗਾ ਜੀ।
ਹਾਂਜੀ।
ਇਹ ਮੌਤ ਹੋਈ ਆ ਜੀ, ਉਹਦਾ ਨਾਮ ਰਾਮਜੀਵਨ ਸ਼ੁਕਲਾ, ਸਨ ਆਫ ਮੂਲ ਚੰਦਰਾ, ਇਹ ਲਖੀਮਪੁਰ ਖੀਰੀ ਦਾ ਰਹਿਣ ਵਾਲਾ ਸੀਗਾ।
ਠੀਕ ਹੈ।
ਨਹੀਂ, ਇਹ ਰਾਣਾ ਸ਼ੂਗਰ ਮਿਲ ਦੇ ਵਿੱਚ ਸਰਵਿਸ ਕਰਦੇ ਸੀਗੇ।